ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਇਹ ਵੋਟਾਂ ਦਾ ਮਸਲਾ ਸੀਗਾ ਜੀ। ਚਲੋ ਅਸੀਂ ਹਾਰ ਗਏ, ਦੂਜੀ ਧਿਰ ਜਿੱਤ ਗਈ, ਅਸੀਂ ਆਪਦਾ ਘਰੇ ਬੈਠੇ ਰਹੇ। ਉਹ ਆਪਣੇ ਆ ਕੇ ਦੂਜੇ ਘਰ ਚਾਚਾ ਜੀ ਦੇ ਨਾਲ ਗੁਆਂਢ ਚ ਆ ਕੇ ਆ ਕੇ ਗਾਲੀ ਗਲੋਚ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ ਪਟਾਕੇ ਚਲਾਏ, ਬੁਰਾ ਹਾਲਤ ਕੀਤਾ, ਸਾਡੀਆਂ ਬੁੜੀਆਂ ਕੰਨੀ ਵੀ ਆਏ। ਹਾਂਜੀ।
ਕਿੰਨੇ ਜਾਣੇ ਸੀ ਉਹ, ਕਿਹੜੀ ਪਾਰਟੀ ਨਾਲ ਸੰਬੰਧਿਤ?
ਉਹ Akali ਦਲ ਨਾਲ ਸੰਬੰਧਿਤ ਆਏ, ਚਾਲੀ ਤੋਂ ਪੰਜਾਹ ਬੰਦੇ ਸੀਗੇ ਜੀ।
ਅਹ ਗਾਲੀ ਗਲੋਚ ਕਿਸ ਗੱਲ ਨੂੰ ਲੈ ਕੇ ਕੀਤਾ? ਕੋਈ ਤੁਹਾਡੇ ਨਾਲ ਕੋਈ ਪਹਿਲਾਂ ਲੜਾਈ ਝਗੜਾ ਜਾਂ ਕੋਈ ਗੱਲਬਾਤ?
ਸਾਡੇ ਨਾਲ ਪਹਿਲਾਂ ਕੋਈ ਨਹੀਂ ਸੀ ਉਹਨਾਂ ਦਾ ਜੀ।
ਹੂੰ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨਾਲ?
ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਕਰਦੇ ਜੀ।
ਕੀ
ਕੈਂਡੀਡੇਟ ਕੈਂਡੀਡੇਟ ਜਿਹੜਾ ਸੀ ਉਹਨਾਂ ਦਾ ਕੈਂਡੀਡੇਟ ਤੇ ਤੁਹਾਡਾ ਕੈਂਡੀਡੇਟ ਦਿੱਤਾ ਸੀ?
ਕੈਂਡੀਡੇਟ ਉਹਨਾਂ ਦਾ ਜਿੱਤਿਆ ਜੀ।
ਹੂੰ।
ਹਾਂਜੀ।
ਇਹ ਜਿਨ੍ਹਾਂ ਦੀ ਬਾਜੂ ਤੇ ਸੱਟ ਲੱਗੀ ਹੈ, ਬਾਂਹ ਟੁੱਟੀ ਹੈ, ਉਹ ਕੀ ਲੱਗਦੇ ਤੁਹਾਡੇ?
ਉਹ ਮੇਰੇ ਡੈਡੀ ਜੀ ਲੱਗਦੇ।
ਡੈਡੀ।
ਹਾਂਜੀ।
ਕਿੰਨੀ ਕੁ ਉਮਰ ਹੈ?
ਸ- ਅਹ ਬਾਹਠ ਸਾਲ ਹੈ ਜੀ। ਜੀ।
ਪਹਿਲਾਂ ਕਦੇ ਉਹ ਲੜਾਈ ਝਗੜਾ ਹੋਇਆ ਉਹਨਾਂ ਨਾਲ ਕੋਈ ਗੱਲਬਾਤ?
ਨਹੀਂ ਨਹੀਂ ਨਹੀਂ। ਅੱਜ ਤੀਕ ਹੀ ਸਾਡਾ ਪਰਿਵਾਰ ਇਸ ਚੱਕਰ 'ਚ ਆਏ ਨਹੀਂ ਕਿਤੇ।
ਵੋਟਾਂ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ?
ਹਾਂ, ਵੋਟਾਂ ਦੇ ਚੱਕਰ 'ਚ ਹੀ ਹੋਇਆ ਜੀ। ਅਸੀਂ ਤਾਂ ਆਪਦੇ ਘਰੋਂ ਘਰ ਬੈਠੇ ਸੀਗੇ।
ਹੂੰ।
ਹਾਂਜੀ, ਇਹ ਘਰੇ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਪਏ ਦੂਜੇ ਘਰ ਦੇ।
ਹੂੰ।
ਸਾਨੂੰ ਜਦੋਂ ਅਸੀਂ ਉੱਥੇ ਗਏ ਤੇ ਸਾਡੇ ਨਾਲ ਲੜਾਈ ਹੋਈ ਜੀ।
ਪ੍ਰਸ਼ਾਸਨ ਨੂੰ ਕੀ ਮੰਗ?
ਸਾਨੂੰ ਇਨਸਾਫ ਦਿਵਾਇਆ ਜਾਵੇ। ਹਾਂਜੀ, ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ, ਉਹ ਆ ਕੇ ਮੌਕੇ ਦਾ ਜਾਣਕਾਰੀ ਲੈ ਗਏ ਆ ਜੀ ਤੇ ਐਮਐਲਏ ਵੀ ਖੁਦ ਇੱਥੇ ਆ ਕੇ ਜਾਣਕਾਰੀ ਲੈ।
ਹੂੰ।
ਗੁੰਡੇ ਅਨਸਰਾਂ ਨੇ ਬਾਹਰ 'ਚ ਆ ਕੇ ਹੰਗਾਮਾ ਕੀਤਾ, ਸਾਡੇ 'ਤੇ ਹਮਲਾ ਕੀਤਾ, ਜਿਨ੍ਹਾਂ ਦੇ ਮੋਹਰੀ ਸੀਗੇ Mehakdeep Singh son of Gurmel Singh, Jagga Singh son of Jagsir Singh, Gurvinder Singh son of Baj Singh.
ਹੂੰ। ਗੱਲ ਕੀ ਹੋਈ ਸੀ? ਕੀ ਕਾਰਨ ਕਿਉਂ ਹੰਗਾਮਾ ਕਿਉਂ ਹੋਇਆ?
ਲੜਾਈ
ਕਿਸੇ ਗੱਲ ਨੂੰ ਲੈ ਕੇ ਕੋਈ ਗੱਲਬਾਤ ਪਹਿਲਾਂ?
ਕੁਛ ਨਹੀਂ ਜੀ, ਅਸੀਂ ਤਾਂ ਮੁਲਾਜ਼ਮ ਹਾਂ ਜੀ, ਕਿਸੇ ਗੱਲ 'ਚ ਅਸੀਂ ਤਾਂ ਹਿੱਸਾ ਨਹੀਂ ਲੈਂਦੇ ਗੇ। ਸਾਡੇ ਬਾਰ 'ਚ ਆ ਕੇ ਅੱਜ ਇਲੈਕਸ਼ਨ ਦਾ ਰਿਜ਼ਲਟ ਆਇਆ, ਹੁੱਲੜਬਾਜ਼ੀ ਕੀਤੀ ਹੈ, ਸਾਡੇ 'ਤੇ ਹਮਲਾ ਕੀਤਾ, ਸਾਨੂੰ ਨਿਸ਼ਾਨਾ ਬਣਾਇਆ ਗਿਆ।
ਕੋਈ ਰੰਜਿਸ਼, ਪੁਰਾਣੀ ਰੰਜਿਸ਼, ਕੋਈ ਪੁਰਾਣੀ ਝਗੜਾ?
ਪੁਰਾਣਾ
ਸਾਡੇ ਵੱਲੋਂ ਕੋਈ ਨਹੀਂ, ਉਹ ਉਹਨਾਂ ਦੇ ਮਨ 'ਚ ਕੀ ਆ ਅਸੀਂ ਕੁਛ ਕਹਿ ਨਹੀਂ ਸਕਦੇ।
ਅਹ ਪੁਲਿਸ ਨੂੰ ਇਸ ਘਟਨਾ ਦੀ ਸ਼ਿਕਾਇਤ?
ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਮੈਂ ਤਾਂ ਜਦੋਂ ਮੇਰੇ ਸੱਟ ਲੱਗ ਗਈ, ਮੈਨੂੰ ਤਾਂ ਇੱਥੇ ਹੋਸਪਿਟਲ ਲਿਆਏ, ਹੁਣ ਹੋਸ਼ ਆਇਆ।
ਕਿੰਨੇ ਜਾਣੇ ਸੀ ਉਹ?
ਹਜੂਮ ਸੀਗਾ ਜੀ, ਬਹੁਤ ਬਹੁਤ ਵੱਡਾ ਹਜੂਮ ਸੀਗਾ।
ਇਲੈਕਸ਼ਨ ਹੋਇਆ ਪਿੰਡ ਜੀ, ਅੱਜ ਇਹਦਾ ਰਿਜ਼ਲਟ ਆਇਆ ਤੇ ਸਾਡਾ ਕੋਈ ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਗਾ। ਦੋਨੇ ਕੈਂਡੀਡੇਟ ਆ ਜਿਹੜੇ ਦੋਨੇ ਮਤਲਬ ਵਰਤਣ ਵਾਲੇ ਪਰਿਵਾਰਾਂ ਚੋਂ ਆ ਸਾਡੇ ਨਾਲ।
ਹੂੰ।
ਪਾਸਿਓਂ ਸ਼ਰਾਰਤੀ ਬੰਦੇ ਆ ਜਿਹੜੇ ਪੰਚਾਇਤ ਇਲੈਕਸ਼ਨ ਤੋਂ ਲੈ ਕੇ ਤੀਜੀ ਚੌਥੀ ਵਾਰ ਉਹ ਲੜਾਈ ਝਗੜਾ ਕਰ ਹਟੇ ਆ।
ਹੂੰ।
ਇੱਕ ਦੋ ਵਾਰੀ ਪੁਲਿਸ ਰਿਪੋਰਟ ਵੀ ਹੋਈ, ਇੱਕ ਦੋ ਵਾਰੀ ਪੰਚਾਇਤ 'ਚ ਮਾਫੀ ਮੰਗ ਕੇ ਉਹਨਾਂ ਨੇ ਖਹਿੜਾ ਛਡਾਇਆ। ਅੱਜ ਫਿਰ ਉਹਨਾਂ ਨੇ ਉਹ ਹੁੱਲੜਬਾਜੀ ਕਰਕੇ ਗੇਟ ਤੇ ਆ ਕੇ ਤੇ ਡਲੇ ਚਲਾਏ ਆ, ਡਾਂਗਾ ਸੋਟੇ ਚਲਾਏ ਆ।
ਤੇ ਸਾਨੂੰ ਜ਼ਖਮੀ ਕੀਤਾ ਉਹਨਾਂ ਨੇ।
ਕਿੰਨੇ ਤੁਹਾਡੇ ਫੈਮਿਲੀ ਮੈਂਬਰ ਜਾਂ ਤੁਹਾਡੇ ਅਹ, ਅਹ, ਪਰਿਵਾਰਕ ਦੇ ਜਿਹੜੇ ਮੈਂਬਰ ਇੰਜਰਡ ਹੋਏ?
ਸਾਡੇ ਤਿੰਨ ਜਾਣੇ ਆ ਜੀ ਅਸੀਂ ਇੱਥੇ ਹਸਪੀਟਲ ਤਿੰਨਾਂ ਦੇ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ ਲੜਾਈ ਝਗੜੇ ਨੂੰ ਲੈ ਕੇ?
ਨਹੀਂ, ਪਹਿਲਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ, ਬਸ ਉਹ ਗੇਟ ਤੇ ਆ ਕੇ ਨੱਚਣ ਲੱਗ ਗਏ ਤੇ ਗਾਲਾਂ ਗਲੋਚ ਕਰਨ ਲੱਗ ਗਏ ਤੇ ਸਾਡੇ ਤਾਂ ਕੋਲੇ ਵੀ ਕੁਛ ਨਹੀਂ ਸੀਗਾ, ਖਾਲੀ ਹੱਥ ਬਸ ਉਹਨਾਂ ਨੇ ਵਾਰ ਕਰਤਾ ਤੇ ਸਾਡੇ ਸੱਟਾਂ ਲੱਗ ਗਈਆਂ ਸਾਰਿਆਂ ਦੇ।
ਹੂੰ
ਕੀ ਮੰਗ ਕਰਦੇ ਹੋ?
ਮੰਗ ਤਾਂ ਇਨਸਾਫ ਚਾਹੀਦਾ ਜੀ, ਇਹ ਗੁੰਡਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਹੂੰ
ਵਿੱਚ ਉਹਨਾਂ ਦੇ ਇੱਕ ਦੋ ਬੰਦੇ ਨਸ਼ੇ ਵਾਲੇ ਵੀ ਮੁੰਡੇ ਹੈਗੇ ਆ, ਜਿਨ੍ਹਾਂ ਨੂੰ ਕੋਈ ਸੁੱਝ ਬੁੱਝ ਹੀ ਹੈ ਨਹੀਂ ਗੀ, ਉਹਨਾਂ ਤੋਂ ਜੋ ਮਰਜ਼ੀ ਕੋਈ ਕਰਵਾਈ ਜਾਵੇ।
ਪਹਿਲਾਂ ਕੋਈ ਘਟਨਾ ਹੋਈ ਹੈ ਏਦਾਂ ਦੀ ਜਿਹੜੀ ਅੱਜ?
ਨਹੀਂ, ਸਾਡੇ ਨਾਲ ਨਹੀਂ ਹੋਏਗੀ, ਉਹ ਪਿੰਡ 'ਚ ਆਮ ਲੋਕਾਂ ਨਾਲ ਹੋਈ ਹੈ। ਪੰਚਾਇਤ ਇਲੈਕਸ਼ਨ ਤੋਂ ਬਾਅਦ ਘੱਟੋ ਘੱਟ ਚਾਰ ਪੰਜ ਵਾਰੀ ਉਹ ਬੰਦੇ ਲੜ ਹਟੇ।
ਓਕੇ, ਅਹ ਤੁਸੀਂ ਇਲੈਕਸ਼ਨ ਦੇ ਵਿੱਚ ਤੁਹਾਡਾ ਕੋਈ ਕੈਂਡੀਡੇਟ ਖੜਾ ਹੋਵੇ ਜਾਂ?
ਕੈਂਡੀਡੇਟ ਪਿੰਡ ਦੇ ਦੋਨੇ ਹੈਗੇ ਆ ਕੈਂਡੀਡੇਟ, Akali ਦਲ ਚੋਂ ਵੀ ਤੇ ਆਮ ਪਾਰਟੀ ਚੋਂ ਵੀ, ਤੇ ਕੋਈ ਮਤਲਬ ਵੀ ਉਹੋ ਜਿਹਾ ਪਰਸਨਲ ਰੋਲ ਸਾਡਾ ਨਹੀਂ ਸੀਗਾ ਐਡਾ ਨਿੱਜੀ, ਤੇ ਨਾ ਹੀ ਕੈਂਡੀਡੇਟਾਂ ਨਾਲ ਸਾਡਾ ਕੋਈ ਮਤਭੇਦ ਹੈਗਾ।
ਹੂੰ ਹੂੰ ਹੂੰ, ਹੂੰ।
ਇਹ ਤਾਂ ਪਾਸੇ ਵਾਲੇ ਸ਼ਰਾਰਤੀ ਆ ਜਿਹੜੇ ਹੁੱਲੜਬਾਜੀ ਵਾਲੇ, ਉਹੀ ਬੰਦੇ ਆ। ਬਸ ਇਹ ਬ- ਪਤਾ ਨਹੀਂ ਕਿਵੇਂ ਆ, ਮਤਲਬ ਚਾਰ ਪੰਜ ਜਣੇ ਇਕੱਠੇ ਹੋ ਕੇ ਤੇ ਸਾਰੇ ਨੇ ਮਤਲਬ ਵੀ ਆ ਕੇ ਰੌਲਾ ਪਾ ਕੇ ਤੇ ਬਸ ਗਲ ਪੈ ਗਏ, ਸੱਟਾਂ ਫੇਟਾਂ ਮਾਰ ਗਏ।
ਪੁਲਿਸ ਨੂੰ ਇਸ ਮਾਮਲੇ ਦੀ ਕੋਈ ਸ਼ਿਕਾਇਤ ਕੀਤੀ?
ਪੁਲਿਸ ਨੂੰ ਫੋਨ ਕੀਤੇ ਸੀ, ਉਦੋਂ ਸਾਡੇ ਮੌਕੇ ਤੇ ਪੁਲਿਸ ਨਹੀਂ ਆਈ, ਬਾਅਦ ਚ ਆਈ ਹੈ ਜਦੋਂ ਸਾਨੂੰ ਹਸਪੀਟਲ ਲਿਆਏ, ਉਦੋਂ ਬਾਅਦ ਪਿੰਡ ਪੁਲਿਸ ਗਈ ਹੈ। ਉਹਦੇ ਬਾਰੇ ਮੈਨੂੰ ਕੋਈ ਪੱਕਾ ਪਤਾ ਨਹੀਂ ਵੀ ਕੀ ਕਾਰਵਾਈ ਹੋਈ ਹੈ ਜਾਂ ਕੀ ਨਹੀਂ ਹੋਈ, ਸਾਡੇ ਕੋਲ ਹਜੇ ਤੱਕ ਨਹੀਂ ਆਈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਤਾਂ ਇਹੀ ਹੈ, ਇਨਸਾਫ ਚਾਹੀਦਾ ਵੀ ਉਹ ਪੰਜ ਸੱਤ ਵਾਰੀ ਬੰਦੇ ਲੜ ਹਟੇ ਹੈ ਤੇ ਉਹਨਾਂ ਨੂੰ ਕੋਈ ਅਸਰ ਹੀ ਨਹੀਂ ਹੋਇਆ ਗਾ। ਪੰਚਾਇਤੀ ਰਾਜੀਨਾਮੇ ਵੀ ਹੋਏ ਆ, ਪੁਲਿਸ ਰਿਪੋਰਟਾਂ ਵੀ ਹੋਈਆਂ ਉਹਨਾਂ ਦੀਆਂ ਅੱਗੇ, ਤੇ ਅੱਜ ਫਿਰ ਉਹ ਉਸੇ ਬਿਹਾਵ ਤੇ ਫਿਰ ਚੱਲੀ ਜਾਂਦੇ ਆ। ਤੇ ਅਗਾਂਹ ਕੋਈ ਹੋਰ ਵੱਡੀ ਘਟਨਾ ਵੀ ਘਟ ਸਕਦੀ ਹੈ ਜੇ ਨਾ ਨੱਥ ਪਈ ਇਹਨਾਂ ਨੂੰ ਤਾਂ।
ਪਿੰਡ ਵਧਾਈ।
ਕੀ ਗੱਲ ਕੀ ਹੋਈ?
ਇਹ ਅੱਜ ਵੋਟਾਂ ਪਈਆਂ ਸੀ ਜੀ, ਵੋਟਾਂ ਵਾਲੇ ਤੋਂ ਬਸ ਉਹਨਾਂ ਨੇ ਰਲੇ ਸੀ ਉਹ ਸਾਰੇ ਤੇ ਸਾਡੇ ਚਾਚਾ ਜੀ ਗਲ ਪੈ ਗਏ। ਜਦੋਂ ਅਸੀਂ ਇੱਧਰ ਛੁਡਾਉਣ ਆਏ ਤੇ ਮੇਰੇ ਵੀ ਬਾਂਹ ਤੇ ਛੱਡਤੀ ਉਹਨਾਂ ਨੇ ਜੀ, ਬਾਂਹ ਭੰਨਤੀ ਮੇਰੀ ਤਾਂ।
ਕੌਣ ਸੀ, ਕਿੰਨੇ ਜਣੇ?
ਉਹ ਤਾਂ ਬਹੁਤ ਜਾਣੇ ਸੀ ਸਾਡੇ ਹਿਸਾਬ ਨਾਲ, ਪਤਾ ਹੀ ਨਹੀਂ ਲੱਗਿਆ ਜੀ ਕਿੰਨੇ ਕੁ ਆਏ ਗਏ।
ਅਹ,
ਇੱਕ ਮੈਂ ਅਟਾਰੀ ਵਾਲਾ ਤੇ ਇੱਕ ਜੱਗਾ ਚੀਰੇ ਦਾ ਜੀ,
ਕਿਹੜੀ ਪਾਰਟੀ ਵੱਲੋਂ? ਸਰਦਾਰ। ਇੱਕ ਮਨਦੀਪ ਤਾਰੀ।
ਇੱਕ ਮਨਦੀਪ ਅਟਾਰੀ ਵਾਲਾ ਤੇ ਹੋਰ ਵੀ ਕਈ ਨਾਲ ਸੀ ਉਹਨਾਂ ਦੇ ਰਲੇ।
ਹੂੰ।
ਕਿਹੜੀ ਗੱਲ ਨੂੰ ਲੈ ਕੇ ਝਗੜਾ, ਕਿਹੜੀ ਗੱਲ ਨੂੰ ਲੈ ਕੇ?
ਕਿਹੜੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਅੱਜ ਜਿਹੜਾ ਤੁਹਾਡੇ ਨਾਲ ਇੰਨਾ ਹਮਲਾ ਤੁਹਾਡੇ ਤੇ ਹੋਇਆ?
ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ ਜੀ ਕਿਉਂ ਸਾਡੇ ਤੇ ਗਲ ਪੈ ਗਿਆ ਆ ਕੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਹਨੇਰਾ ਹੀ ਹੋ ਗਿਆ ਸ਼ਾਮ ਸੱਤ ਕੁ ਵੱਜ ਗਏ ਹੋਣੇ ਹੋਣੇ ਇੰਨਾ ਕੁ ਸੀ।
ਮੇਰੇ ਕੋਲ ਤਿੰਨ ਪੇਸ਼ੈਂਟ ਆਇਆ ਜੀ, ਦੋਵਾਂ ਦੇ ਸਿਰ ਦੇ ਵਿੱਚ ਸੱਟਾਂ ਸੀਗੀਆਂ ਤੇ ਇੱਕ ਦੇ ਬਾਂਹ ਤੇ ਸੱਟ ਆ।
ਕਿਸ ਤਰ੍ਹਾਂ ਦੀ ਹਾਲਤ ਹੈ ਜੀ?
ਅ, ਹਜੇ ਟੈਸਟ ਕਰਾਉਣ ਲੱਗੇ ਆ, ਇੱਕ ਵਾਰੀ ਬਲੀਡਿੰਗ ਵਗੈਰਾ ਬੰਦ ਕਰਤੀ ਹੈ ਤੇ ਟਾਂਕੇ ਟੂੰਕੇ ਲੱਗ ਚੁੱਕੇ ਹੈ ਤੇ ਹੁਣ ਸੀਟੀ ਸਕੈਨ ਕਰਾਵਾਂਗੇ ਦੋਵਾਂ ਦਾ, ਤਾਂ ਦੂਸਰੇ ਦੇ ਐਕਸਰੇ ਦੇ ਵਿੱਚ ਫ੍ਰੈਕਚਰ ਆਇਆ।
ਕਿਸ ਤਰ੍ਹਾਂ ਲੱਗਦਾ ਵੀ ਕਾਹਦੇ ਨਾਲ ਸੱਟਾਂ ਵੱਜੀਆਂ ਲੱਗਦੀ ਹੈ ਧਿਆਨ?
ਕੋਈ ਚੀਜ਼ ਮਾਰੀ ਲੱਗਦੀ ਹੈ ਜੀ।
ਹਾਲਤ ਠੀਕ ਹੈ ਜੀ ਹੁਣ?
ਹੈਂ?
ਹਾਲਤ ਠੀਕ ਹੈ?
ਹਾਂ, ਇੱਕ ਵਾਰੀ ਸਟੇਬਲ ਹੈ ਜੀ, ਬਾਕੀ ਟੈਸਟਾਂ ਤੋਂ ਬਾਅਦ ਦੇਖ ਲੈਂਦੇ। ਵੈਸੇ ਕੋਈ ਸਟੇਬਲ।
ਮਰਦ ਹੈ ਜੀ, ਮਰਦ ਆ ਜੀ।
ਤਿੰਨੇ ਮਰਦ ਆ ਜੀ।
ਕਿੰਨੀ ਕੁ ਉਮਰ ਹੈਗੀ?
ਇੱਕ ਤਾਂ ਜਵਾਨ ਹੀ ਹੈ ਮੁੰਡਾ ਤੀਹ ਚਾਲੀ ਸਾਲਾਂ ਦਾ, ਇੱਕ ਮਤਲਬ ਇਸੇ ਰੇਂਜ 'ਚ ਹੀ ਹੈ, ਇੱਕ ਬਜ਼ੁਰਗ ਹੈ ਪੰਜਾਹ ਕੁ ਸਾਲ ਦੇ, ਬਜ਼ੁਰਗ ਤਾਂ ਨਹੀਂ, ਮਤਲਬ ਚਾਲੀ ਪੰਤਾਲੀ ਦੇ ਵਿੱਚ, ਚਾਲੀ ਤੋਂ ਪੰਜਾਹ ਸਾਲ ਦੇ ਹੋਣਗੇ, ਬਾਕੀ ਤੀਹ ਕੁ ਸਾਲ ਤੋਂ ਘੱਟ ਘੱਟ ਲਾ।
ਬਹੁਤ ਹੀ ਘਿਨਾਉਣੀ ਹਰਕ- ਹਰਕਤ ਹੈ ਜੀ। ਅਕਾਲੀ ਦਲ ਵੱਲੋਂ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਪਿੰਡਾਂ ਦੇ ਵਿੱਚ ਕੀਤੀ ਜਾ ਰਹੀ ਹੈ, ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਕਾਰਵਾਈ ਕਰਨ। ਇੱਥੇ ਤਿੰਨ ਜਿਹੜੇ ਮੈਂ ਪੇਸ਼ੈਂਟਾਂ ਦਾ ਪਤਾ ਲੈਣ ਆਇਆ, ਦੋ ਬਾਪ ਬੇਟਾ ਤੇ ਇੱਕ ਉਹਨਾਂ ਦਾ ਕਜ਼ਨ, ਸਾਰਿਆਂ ਦੇ ਇੱਕ ਦੀ ਬਾਂਹ ਤੋੜੀ ਹੋਈ ਹੈ, ਇੱਕ ਦੇ ਸਿਰ ਦੇ ਵਿੱਚ ਟਾਂਕੇ ਲੱਗੇ ਹੈ। ਇਸ ਅ, ਕਿਸਮ ਦਾ ਜਿਹੜਾ ਗੁੰਡਾ ਰਾਜ ਹੈ, ਉਹਨੂੰ ਕਿਸੇ ਵੀ ਹਾਲਤ 'ਚ ਸਹਿਣ ਨਹੀਂ ਕਰਾਂਗੇ ਔਰ ਲੋਕਾਂ ਦੇ ਨਾਲ ਖੜਾਂਗੇ। ਇਲੈਕਸ਼ਨ ਦੇ ਵਿੱਚ ਪੂਰੀ ਪਾਰਸ਼ੈਲਿਟੀ ਨਾਲ ਇਲੈਕਸ਼ਨ ਹੈ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਪਰ ਜਿਸ ਕਿਸਮ ਦਾ ਗੁੰਡਾ ਰਾਜ ਇਹ ਅੱਜ ਹੋਇਆ, ਇਸ ਇਹਨੂੰ ਰ- ਹਰ ਹਾਲਤ 'ਚ ਨੱਥ ਪਾਵਾਂਗੇ। ਮੈਂ ਕਸ- ਪ੍ਰਸ਼- ਕਾਰਨ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਕਾਰਨ ਇੱਕੋ ਹੀ ਹੈ।
ਕਾਰਨ ਕੀ ਲੱਗਿਆ ਜਿਹੜਾ ਇਹਨਾਂ ਦਾ ਹੁਣ ਜਿਹੜਾ?
ਤੁਸੀਂ ਕਿਸੇ ਵੀ ਪਾਰਟੀ ਵੱਲ ਧੱਕਾ ਨਹੀਂ ਕੀਤਾ, ਕਿਸੇ ਉਮੀਦਵਾਰ ਦੇ ਕਾਗਜ਼ ਰੱਦ ਨਹੀਂ ਕਰਾਏ, ਫਿਰ ਇਹੋ ਜਿਹਾ ਕਿਉਂ ਲੱਗਿਆ?
ਇਹ ਤਾਂ ਉਹਨਾਂ ਦੇ ਲੀਡਰਾਂ ਨੂੰ ਸੋਚਣਾ ਚਾਹੀਦਾ ਵੀ ਇਸ ਕਿਸਮ ਦੀ ਰਾਜਨੀਤੀ ਜਿਹੜੀ ਪੰਜਾਬ ਲਈ ਘਾਤਕ ਹੈ, ਜਿਹੜਾ ਪੰਜਾਬ ਪਹਿਲਾਂ ਹੀ ਚੁਰਾਸੀ ਦੇ ਸੰਕਟ ਦੇ ਵਿੱਚੋਂ ਨਿਕਲਿਆ, ਦੁਬਾਰਾ ਫਿਰ ਉਹਨੂੰ ਉਸੇ ਦੇ ਅਹ, ਤਰ੍ਹਾਂ ਦੇ ਸੰਕਟ ਦੇ ਵਿੱਚ ਨਾ ਲਿਆਂਦਾ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਉਹ ਆ ਕੇ ਇੱਥੇ ਦੇਖਣ ਕਿ ਕਿਸ ਤਰ੍ਹਾਂ ਦੇ ਹਾਲਾਤ ਉਹਨਾਂ ਨੇ ਬਣਾ ਰੱਖੇ ਹੈ। ਪਿੰਡ ਵਧਾਈ ਦੇ ਵਿੱਚ ਇਸ ਮੌਕੇ ਡੇਢ ਸੌ ਬੰਦਾ ਡਾਂਗਾ ਚੱਕ ਕੇ ਤੁਰਿਆ ਫਿਰ ਰਿਹਾ। ਉਹਦਾ ਵੀ ਮੈਂ ਪ੍ਰਸ਼ਾਸਨ ਨੂੰ ਕਹੂੰਗਾ ਕਿ ਉੱਥੇ ਜਾ ਕੇ ਚੈੱਕ ਕਰਨ ਕਿ ਕੀ ਗੁੰਡਾਗਰਦੀ ਹੋ ਰਹੀ ਹੈ।
ਮੈਂ ਸਿਕੰਦਰ ਸਿੰਘ ਬੋਬੀ, ਸਰਪੰਚ ਪਿੰਡ ਵਧਾਈ।
ਕਿਹੜੀ ਕਿਹੜੀ ਪਾਰਟੀ ਤੋਂ, ਕੀ ਮਾਮਲਾ?
ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੀ। ਮਾਮਲਾ ਇਹ ਹੋਇਆ ਸੀ, ਇਲੈਕਸ਼ਨ ਹੋਈ ਸੀ ਅੱਜ ਤੇ ਕਾ ਦੂਜਾ ਅ- ਅਕਾਲੀ ਦਲ ਦਾ ਬੰਦਾ ਜਿੱਤ ਗਿਆ ਸੀਗਾ ਤੇ ਸਾਡਾ ਬੰਦਾ ਹਾਰ ਗਿਆ ਸੀਗਾ, ਤੇ ਅਸੀਂ ਆਪਦੇ ਘਰਾਂ ਚੁੱਪ ਕਰਕੇ ਬਹਿ ਗਏ ਸੀ ਵੀ ਹਾਰ ਤਾਂ ਮਨਜ਼ੂਰ ਕਰਨੀ ਪੈਣੀ ਆ। ਤੇ ਇਹਨਾਂ ਦਾ ਫੋਨ ਆਇਆ ਸੈਕਟਰੀ ਸਾਹਿਬ ਦਾ ਵੀ ਦੋ ਸੌ ਡੇਢ ਸੌ ਬੰਦਾ ਸਾਡੇ ਬਾਹਰ ਜਾ ਕੇ ਗਾਲਾਂ ਕੱਢੀ ਜਾਂਦਾ ਹੈ। ਜਦੋਂ ਮੈਂ ਗਿਆ ਤੇ ਘੱਟੋ ਘੱਟ ਦੋ ਸੌ ਬੰਦਾ ਸੀਗਾ, ਜਿਹਦੇ ਵਿੱਚ ਜੱਗਾ ਤੇ ਇੱਕ ਗੁਰਵਿੰਦਰ ਤੇ ਇੱਕ ਮਹਿਕ ਲੀਡ ਕਰ ਰਹੇ ਸੀਗੇ। ਇਹ ਬੰਦੇ ਅੱਗੇ ਲੱਗ ਕੇ ਗਾਲਾਂ ਕੱਢ ਰਹੇ ਸੀਗੇ। ਮੈਂ ਵੀ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਡਾਇਲੋਲੇ ਮਾਰੇ, ਇੱਕ ਦੋ ਬੰਦੇ ਸੱਟਾਂ ਵੱਜੀਆਂ ਜੀ। ਉਹ ਬਹੁਤ ਵੱਡਾ ਹੰਗਾਮਾ ਕੀਤਾ, ਬਹੁਤ ਜ਼ਿਆਦਾ ਨੇ ਦਹਿਸ਼ਤ ਪਾਈ ਉੱਥੇ ਜੀ। ਜਿੱਤ ਦੀ ਖੁਸ਼ੀ ਮਨਾਉਣੀ ਤੁਸੀਂ ਮਨਾਓ, ਅਸੀਂ ਇਤਰਾਜ਼ ਨਹੀਂ ਕਰਦੇ ਗੇ, ਪਰ ਗਾਲਾਂ ਤਾਂ ਨਾ ਕੱਢੋ ਯਾਰ ਕਿਸੇ ਨੂੰ। ਜਿੱਤੇ ਤੁਸੀਂ welcome, ਪਰ ਗਾਲਾਂ ਤਾਂ ਨਾ ਕੱਢੋ, ਲੋਕਾਂ ਦੇ ਘਰੇ ਜਾ ਕੇ ਅਟੈਕ ਤਾਂ ਨਾ ਕਰੋ ਨਾ। ਇਹ ਸਰਪੰਚੀ ਹਾਰੇ ਸੀ ਪਹਿਲਾਂ ਜੀ, ਉਹ ਸਰਪੰਚੀ ਦੀ ਖਾਰ ਕੱਢ ਰਹੇ ਆ। ਇੱਕ ਸਰਪੰਚੀ ਖਾਰ ਕੱਢ ਕੇ ਵੀ ਜਿਹੜੇ ਸਰਪੰਚ ਤੋਂ ਵੋਟਾਂ ਪਾਈਆਂ ਸੀ, ਉਹ ਖਾ- ਉਹ ਖਾਰ ਕੱਢ ਕੇ ਇਹ ਇਹਨਾਂ ਨੇ ਆਹ ਖਾਰ ਕੱਢੀ ਹੈ ਜੀ।
ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹ ਕੌਣ ਕੌਣ ਹੈ, ਤੁਹਾਡੇ ਕੀ ਲੱਗਦੇ?
ਉਹ ਸਾਡੇ ਰਿਲੇਟਿਵ ਹੀ ਹੈ ਜੀ, ਸਾਡੀ ਪਾਰਟੀ ਨਾਲ ਸਾਡੇ ਸੰਬੰਧ ਰੱਖਦੇ ਆ, ਉਹ ਸਾਡਾ ਸਾਥ ਦਿੰਦੇ, ਅਸੀਂ ਉਹਨਾਂ ਦਾ ਸਾਥ ਦਿੰਦੇ ਆ ਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟਾਂ ਵੱਜੀਆਂ?
ਤੇ ਰਵੀ ਸਿੰਘ।
ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ ਸਨ of Jaswinder Singh ji.
ਇਹ Sukhjinder Singh son of Jaswant Singh.
Sukhjinder Singh son of Jaswant Singh ji.
Gurtej Singh son of Manpreet.
ਇਹ ਪਹਿਲਾਂ ਵੀ ਕੋਈ ਮਾਮਲਾ ਸੀਗਾ ਜਾਂ ਹੋਇਆ, ਪਹਿਲਾਂ ਵੀ ਕਦੇ ਲੜਾਈ ਹੋਈ ਆ?
ਨਹੀਂ ਨਹੀਂ, ਪਹਿਲਾਂ ਕੋਈ ਲੜਾਈ ਨਹੀਂ ਹੋਈ ਜੀ, ਬਸ ਸਰਪੰਚੀ ਦੇ ਖਾਰ ਖਾਂਦੇ ਸੀ ਇਹ ਕਿ ਅਸੀਂ ਸਰਪੰਚੀ ਜਿੱਤੇ ਸੀਗੇ, ਇਹਨਾਂ ਤੋਂ ਇਹ ਹਾਰ ਗਏ ਸੀਗੇ, ਉਹ ਖਾਰ ਖਾਂਦੇ ਸਾਡੇ ਤੇ ਜੀ, ਬਸ ਇਸ ਕਰਕੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਜਾਂ
ਹਾਂਜੀ, ਉੱਥੇ ਕੈਮਰੇ ਹੈਗੇ ਜੀ, ਸਾਰਾ ਕੁਝ ਹੈਗਾ ਜੀ, ਫੋਟੋ ਹੈਗੀ ਸਾਡੇ ਕੋਲੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਜੋ ਵੀ ਘਰੇ ਆ ਕੇ ਗਲ ਪਏ, ਚਾਰ ਸੌ ਬੰਦੇ ਦਾ ਪਰਚਾ ਹੋਵੇ ਨਾ ਤੁਸੀਂ।
ਜੀ ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਵਧਾਈ ਹੈ ਜੀ।
ਕੀ ਮਾਮਲਾ ਹੋਇਆ?
ਮਾਮਲਾ ਅੱਜ ਪੰ- ਅਹ ਸੰਮਤੀ ਚੋਣਾਂ ਦਾ ਰਿਜ਼ਲਟ ਆਇਆ ਸੀ।
ਹੂੰ।
ਜਿਹੜੇ ਬੰਦੇ ਜਿੱਤੇ ਸੀਗੇ, ਅ- ਅਸੀਂ ਦੂਸਰੇ ਆਦਮੀ ਕੈਂਡੀਡੇਟ ਦੀ ਸਪੋਰਟ ਕੀਤੀ ਸੀ। ਉਹ ਇਸੇ ਰੰਜਿਸ਼ ਦੇ ਤਹਿਤ ਸਾਡੇ ਬਾਹਰ ਚ ਡੇਢ ਦੋ ਸੌ ਬੰਦਾ ਲੈ ਕੇ ਆ ਗਏ, ਜਿਨ੍ਹਾਂ ਦੀ ਅਗਵਾਈ ਮਹਿਕਪ੍ਰੀਤ ਸਿੰਘ ਸਨ of Gurmel Singh ਅਤੇ ਜੱਗਾ ਸਿੰਘ, ਜਗਜੀਤ ਸਿੰਘ ਸਨ of Jagsir Singh ਤੇ ਗੁਰਵਿੰਦਰ ਸਿੰਘ ਸਨ of Baj Singh ਇਹ ਕਰ ਰਹੇ ਸੀ ਵੀ ਅੱਜ ਇਹਨਾਂ ਦਾ ਮਾਰ ਕੇ ਕੰਮ ਨਿਬੇੜ ਕੇ ਜਾਣਾ ਹੈ। ਇਹ ਸਾਨੂੰ ਜਾਨੋਂ ਮਾਰਨ ਆਏ ਸੀ।
ਤੁਹਾਡੇ ਕੀ ਲੱਗਦੇ ਆ ਜਿਨ੍ਹਾਂ ਦੇ ਸੱਟਾਂ?
ਇੱਕ ਤਾਂ ਮੇਰੇ ਬੇਟਾ ਗਵਰਨਮੈਂਟ ਜੌਬ ਤੇ ਹੈ, ਨਾਲੇ ਕਦੇ ਉਹ ਕਿਸੇ ਪਾਰਟੀ ਬਾਜੀ ਚ ਨਹੀਂ ਪਿਆ, ਕੁਝ ਹੋਰ ਨਹੀਂ।
ਹੂੰ।
ਉਹਦੇ ਇਹਨਾਂ ਨੇ ਸੱਟਾਂ ਮਾਰੀਆਂ ਸਿਰ 'ਚ ਬਹੁਤ ਜ਼ਿਆਦਾ ਜੀ, ਡਾਂਗਾਂ, ਇੱਟਾਂ ਡਲੇ। ਤੇ ਇੱਕ ਮੇਰਾ ਬ੍ਰਦਰ ਹੈ, ਉਹ ਵੀ ਮੁਲਾਜ਼ਮ ਹੈ, ਤੇ ਉਹਦਾ ਵੀ ਮੱਥਾ ਪਾੜਤਾ ਜੀ ਇੱਟਾਂ ਮਾਰ ਮਾਰ ਕੇ ਇਹਨਾਂ ਨੇ।
ਹੂੰ।
ਇੱਕ ਮੇਰੇ ਤਾਇਆ ਜੀ ਦਾ ਬੇਟਾ ਗੁਰਤੇਜ ਸਿੰਘ ਸਨ of Sardar Mal Singh, panchayat member ਆ ਉਹ ਜੀ।
ਹੂੰ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜਾਂ
ਸਾਡੀ ਤਾਂ ਕੋਈ ਪਾਰਟੀ ਨਹੀਂ, ਅਸੀਂ ਇਨਸਾਨੀਅਤ ਨਾਲ ਸੰਬੰਧ ਰੱਖਦੇ ਹਾਂ। ਕਦੇ ਕਿਸੇ ਨੂੰ ਪਿੰਡ 'ਚ ਮਾੜੇ ਨਹੀਂ ਬੋਲੇ।
ਤੁਸੀਂ ਕਿਹੜੀ ਪਾਰਟੀ ਦੀ ਸਪੋਰਟ ਕੀਤੀ ਸੀ ਤੇ ਉਹ ਕਿਹੜੀ ਪਾਰਟੀ ਤੋਂ ਜੇਤੂ ਹੋਏ ਆ?
ਅਸੀਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ ਸਾਡੇ ਭਰਪੇ ਚੋਂ, ਸਾਡੇ ਸਕੇ ਜਮਾਂ, ਅਸੀਂ ਉਹਨਾਂ ਦੀ ਸਪੋਰਟ ਕਰਨੀ ਬਣਦੀ ਸੀਗੀ। ਇਹ Akali ਦਲ ਨੂੰ ਸੀ।